ਹੁਣ ਬੰਦੀ।
ਹਾਂਜੀ, ਲਓ ਜੀ, ਬਲੌਗ ਲੱਗੇ ਸ਼ੁਰੂ ਕਰਨ, ਕਰੋ ਜੀ।
ਰੋਟੀ ਖਾ ਲਓ।
ਚਲੋ ਰੋਟੀ ਖਾਓ। ਸਭ ਤੋਂ ਪਹਿਲਾਂ ਬਲੌਗ ਅਸੀਂ ਦਸ ਵਜੇ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਸਾਡਾ ਡੇਢ ਵਜੇ ਤੋਂ ਪਹਿਲਾਂ ਕੋਈ ਬਲੌਗ ਨਹੀਂ ਸੀ ਸ਼ੁਰੂ ਹੁੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ Hp nandra vlogs ਤੇ। ਹਾਂਜੀ, ਹੁਣ ਲੱਗੇ ਅਸੀਂ ਅੱਜ ਬਲੌਗ ਸ਼ੁਰੂ ਕਰਨ।
ਹਾਂ, ਲੱਗੇ ਹਾਂ ਸਭ ਤੋਂ ਪਹਿਲਾਂ ਸਵੇਰ ਦਾ ਨਾਸ਼ਤਾ ਕਰਨ।
ਨਾਸ਼ਤਾ ਕਰਨ।
ਨਿਆਣੇ ਚੱਲ ਗਏ ਸਕੂਲ ਤੇ ਅਸੀਂ ਹੋ ਗਏ ਵਿਹਲੇ।
ਹੂੰ।
ਰੋਟੀ ਪਾਣੀ ਖਾ ਕੇ ਤੇ ਆਪਣੇ ਆਪਣੇ ਕੰਮ ਕਰੀਏ ਚੱਲ ਕੇ।
ਹਾਂਜੀ, ਅੱਜ ਅਸੀਂ ਲੱਗੇ ਹਾਂ ਘੀਏ ਦੇ ਕੋਫਤੇ ਬਣਾਉਣ, ਆਲੂ ਕੋਫਤੇ। ਘੀਆ ਲੈ ਕੇ ਆਏ ਆ ਬਾਜ਼ਾਰੋਂ। ਇੱਧਰ ਸਮਾਨ ਕਰ ਲਿਆ ਆ ਗ੍ਰੈਂਡ, ਟਮਾਟਰ ਤੇ ਨਾਲੇ ਪੱਲੂ ਨੇ ਸਾਡੀ ਨੇ ਖਾਣਾ ਨਹੀਂ ਹੈਗੇ ਕੋਫਤੇ, ਉਹਦੇ ਲਈ ਬਣਾਵਾਂਗੇ ਬਿਰਿਆਨੀ। ਬਣਾਉਂਦੇ ਆ, ਸਮਾਨ ਸਮੂਨ ਤਿਆਰ ਕਰਦੀ ਹਾਂ। ਹੁਣ ਪਹਿਲਾਂ ਕੱਦੂਕਸ਼ ਕਰਕੇ ਘੀਏ ਦੇ ਕੋਫਤੇ ਬਣਾਵਾਂ, ਉਸ ਤੋਂ ਬਾਅਦ ਫਿਰ ਲਾਉਂਦੇ ਆ ਤੜਕਾ ਬ- ਚਾਵਲਾਂ ਨੂੰ, ਫਿਰ ਮਿਲਦੇ ਆ। ਹਾਂਜੀ, ਇੱਧਰ ਅਸੀਂ ਕੋਫਤੇ ਫਰਾਈ ਕਰ ਲਏ ਆ, ਥੋੜੇ ਬਣਾਉਂਗੀ ਤੇ ਹੁਣ ਲਾਉਂਗੀ ਤੜਕਾ। ਕੋਫਤੇ ਬਣਾ ਲਏ ਕਿਉਂਕਿ ਅਸੀਂ ਬਣਾਈ ਦਾ ਮਲਾਈ ਕੋਫਤਾ ਤੇ ਅੱਜ ਅਸੀਂ ਦੂਜੇ ਸਿੰਪਲ ਵਾਲੇ ਕੋਫਤੇ ਬਣਾਉਣ ਲੱਗੇ ਆ ਆਲੂ ਪਾ ਕੇ। ਤੇ ਹੁਣ ਦੇਖਦੇ ਆ, ਬਹੁਤ ਦੇਰ ਬਾਅਦ ਬਣਾਉਣ ਲੱਗੀ ਆ, ਦਿਲ ਕਰਦਾ ਸੀ ਕਿ ਸਿੰਪਲ ਬਣਾਵਾਂ। ਚਲੋ ਬਣਾਉਂਦੇ ਆ ਤੇ ਫਿਰ ਤੁਹਾਨੂੰ ਦਿਖਾਲਦੇ ਆ। ਫਰਾਈ ਕਰ ਲਏ ਆ, ਹੁਣ ਲਾਉਂਗੀ ਮੈਂ ਤੜਕਾ। ਤੜਕਾ ਤੜਕਾ ਲਾ ਕੇ ਫਿਰ ਤੁਹਾਨੂੰ ਦਿਖਾਲਦੇ ਆ। ਤੇ ਮੰਮੀ ਕਰਨ ਲੱਗੇ ਆ ਪਾਠ, ਆਂਟੀ ਕਰ ਗਏ ਆ ਸਫਾਈਆਂ, ਹੋ ਗਿਆ ਸਾਰਾ ਸਾਫ ਸੁਥਰਾ ਕਲੀਨ। ਚਲੋ ਮਿਲਦੇ ਆ ਫਿਰ ਤੜਕਾ ਤੜਕਾ ਲਾ ਕੇ ਤੁਹਾਨੂੰ। ਬਾਹਰ ਹੋਇਆ ਆ ਬੱਦਲ ਬਹੁਤ ਜ਼ਿਆਦਾ ਤੇ ਬੱਚੇ ਗਏ ਆ ਸਕੂਲ। ਚਲੋ ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਇੱਧਰ ਲੱਗਦਾ ਪਿਆ ਆ ਤੜਕਾ। ਕਲਰ ਦੇਖੋ ਤੜਕੇ ਦਾ। ਓ ਭਾਪ ਆ ਗਈ ਉੱਪਰ ਫੋਨ ਦੇ। ਤੇ ਇਹ ਲੱਗਦਾ ਪਿਆ ਤੜਕਾ। ਹੁਣ ਇਹਦੇ ਵਿੱਚ ਪਾਵਾਂਗੇ ਟੱਡੀ ਹੋ ਚੱਲਾ ਜੀ ਪਤੀਲਾ। ਹੁਣ ਇਹਦੇ ਵਿੱਚ ਪਾ ਦਿੱਤਾ ਆਲੂ। ਆ ਲਓ ਜੀ, ਇਹ ਪਾ ਦਿੱਤੇ ਆ ਆਲੂ, ਥੋੜੇ ਪਾਉਂਗੀ ਆਲੂ ਮੈਂ। ਆਲੂਆਂ ਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਲਓ ਜੀ, ਆਲੂਆਂ ਵਿੱਚ ਪਾ ਦਿੱਤਾ ਆ ਪਾਣੀ। ਕਲਰ ਬਹੁਤ ਸੋਹਣਾ ਬਣਿਆ ਆ ਸਬਜ਼ੀ ਦਾ। ਜਦੋਂ ਆਲੂ ਹਲਕੇ ਹਲਕੇ ਇਹਦੇ ਹੋ ਜੂਗੇ ਨਾ, ਫਿਸ ਜਾਂ ਫਿਸਣ ਲੱਗ ਜੂਗੇ ਆਲੂ, ਉਸ ਤੋਂ ਬਾਅਦ ਫਿਰ ਮੈਂ ਪਾਉਂਗੀ ਕੋਫਤੇ। ਇਹ ਰਿੱਝ ਜਾਵੇ, ਇਹਨੂੰ ਹੁਣ ਢੱਕ ਦਿੰਦੇ ਆ, ਫਿਰ ਪਾਵਾਂਗੇ ਕੋਫਤੇ। ਚਲੋ ਫਿਰ ਦਿਖਾਲਦੇ ਆ ਜਦੋਂ ਬਣ ਗਈ ਤਾਂ ਸਬਜ਼ੀ ਤੁਹਾਨੂੰ।
ਲਓ ਜੀ, ਹੁਣ ਅਸੀਂ ਲਾਇਆ ਆ ਏਸੀ ਚੌਵੀ ਤੇ ਕਰਕੇ ਤੇ ਅਸੀਂ ਹੁਣ ਰਸੋਈ ਚੋਂ ਆਏ ਆ ਕੰਮ ਕਰਕੇ। ਸਾਨੂੰ ਲੱਗਦੀ ਆ ਗਰਮੀ। ਪਲਕ ਦੇ ਬਗੈਰ ਕੋਈ ਏਸੀ ਨਹੀਂ ਲਾਉਂਦਾ ਹੈਗਾ। ਪਲਕ ਸਾਡੀ ਨੂੰ ਬਹੁਤ ਹੈਗਾ ਆ ਏਸੀ 'ਚ ਬੈਠਣ ਦਾ। ਤੇ ਹੁਣ ਅਸੀਂ ਇੱਥੇ ਏਸੀ ਵਾਲੇ ਕਮਰੇ 'ਚ ਬੈਠਾਂਗੇ, ਦਸ ਮਿੰਟ ਗਰਮੀ ਗਰਮੀ ਸੁਕਾਵਾਂਗੇ, ਕਿਉਂਕਿ ਕਿਚਨ ਦਾ ਹੋ ਗਿਆ ਆ ਕੰਮ ਤੇ ਬਸ ਸਬਜ਼ੀ ਬਣਦੀ ਪਈ ਆ। ਫਿਰ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਲਦੇ ਆ। ਹਾਂਜੀ, ਸਵਾ ਇੱਕ ਹੋ ਗਿਆ ਆ ਤੇ ਮੈਂ ਚਾਵਲ ਭਿੱਜਣੇ ਪਾ ਕੇ ਆਈ ਆ ਤੇ ਅਸੀਂ ਲੱਗੇ ਆ ਚਾਹ ਪੀਣ। ਹਾਂਜੀ, ਮੰਮੀ ਪੀਂਦੇ ਪਏ ਆ ਚਾਹ। ਪਾਠ ਕਰਕੇ ਮੰਮੀ ਆਏ ਤੇ ਮੰਮੀ ਨੇ ਚਾਹ ਬਣਾਈ, ਕਿਉਂਕਿ ਚਾਹ ਮੰਮੀ ਨੇ ਬਣਾਣੀ ਹੁੰਦੀ ਆ। ਦੇਖੋ ਜੀ, ਚਾਹ ਮੰਮੀ ਨੇ ਪੀ ਲਈ ਆ, ਮੈਂ ਰਹਿ ਗਈ, ਹੁਣ ਮੈਂ ਪੀਂਦੀ ਆ ਚਾਹ। ਉਧਰ ਕੋਫਤੇ ਵਿੱਚ ਪਾ ਦਿੱਤੇ ਆ ਸਬਜ਼ੀ ਦੇ ਤੇ ਹੁਣ ਬਣਾਵਾਂਗੇ ਆਪਾਂ ਚਾਵਲ। ਬਿਰਿਆਨੀ ਮਸਾਲਾ ਹੈ ਨਹੀਂ ਸੀ, ਖਤਮ ਹੋਇਆ ਸੀਗਾ ਤੇ ਇਹ ਕਹਿੰਦੇ ਮੈਂ ਸਵਾ ਇੱਕ ਆਣਾ ਆ, ਫਿਰ ਮੈਂ ਲੈ ਆਉਂਗਾ ਨਾਲ। ਹੁਣ ਭਿੱਜਣੇ ਪਾ ਦਿੰਦੀ, ਫਿਰ ਡੇਢ ਵਜੇ ਤੜਕਾ ਲਾਉਂਗੀ, ਢਾਈ ਵਜੇ ਆਣਾ ਪੱਲੂ ਨੇ, ਜਦ ਤੱਕ ਬਣ ਜਾਣੇ ਆ। ਠੀਕ ਨੇ? ਚਲੋ ਸਬਜ਼ੀ ਦਿਖਾਲਦੇ ਆ ਮੈਂ ਤੁਹਾਨੂੰ ਬਣੀ ਹੋਈ।
ਜੀ, ਬਿਰਿਆਨੀ ਮਸਾਲਾ ਲਿਆਤਾ ਤੈਨੂੰ ਮੈਂ, ਕਿੱਥੇ ਰੱਖਿਆ?
ਹਾਂ ਹਾਂ, ਉਹ ਮੈਂ ਆ ਟੰਗੇ।
ਟੰਗ ਦਿੱਤਾ। ਚਲੋ,
ਪਤਾ ਕੀ ਹੈ, ਛੋਟੀ ਸਮਾਂ ਕੇ ਨਾ ਛੋਟੀ ਪੈਕਿੰਗ ਵਧੀਆ, ਜਦੋਂ ਜਿਹੜੀ ਵੱਡੀ ਪੈਕਿੰਗ ਹੁੰਦੀ ਨਾ ਵੱਡੇ, ਉਹ ਨਾ ਪਤਾ ਤਰੀਕ ਲੰਘ ਜਾਂਦੀ, ਡੇਟ ਉਹਨਾਂ ਦੀ, ਫਿਰ ਮੁੜ ਕੇ ਸੁੱਟਣੇ ਪੈਂਦੇ ਆ।
ਉਹ ਛੋਟੀਆਂ ਡੱਬੀਆਂ ਵਧੀਆ ਰਹਿੰਦੀ। ਹਾਂ ਹਾਂ, ਬਣ ਗਈ ਸਬਜੀ?
ਹੈ ਆ ਦੇਖੋ ਸਬਜ਼ੀ ਹੁਣ ਲੱਗੀ ਆ ਮੈਂ ਚਾਵਲ ਦੇਖੋ।
ਸਬਜੀ ਓਕੇ, ਕੋਫਤੇ ਤੇ ਉਹ ਉਹਦੇ ਲਈ ਬਿਰਿਆਨੀ ਪਲਕ ਲਈ ਬਣਾਉਣੀ।
ਇਹ ਇਸ ਵਾਰ ਏਦਾਂ ਬਣਾਏ ਆ।
ਅੱਛਾ, ਜੋ ਮਰਜ਼ੀ ਤੁਸੀਂ ਘਰ ਬਣਾ ਲਓ, ਪਲਕ ਲਈ ਚੀਜ਼ ਅਲੱਗ ਹੀ ਬਣਨੀ ਹੁੰਦੀ ਆ।
ਹਾਂ, ਮੈਂ ਲੱਗੀ ਆ। ਹਾਂ,
ਉਹ ਸਾਡੇ ਵਾਲੀ ਜੋ ਅਸੀਂ ਖਾਂਦੇ ਉਹ ਖਾਂਦੀ ਨਹੀਂ।
ਕੀ ਕਰਾਂ ਬੋਲਦੇ ਫਿਰ ਫਿਰ ਰੋਟੀ ਨਹੀਂ ਖਾਂਦੀ ਹੈਗੀ।
ਹਾਂ, ਓਏ ਓਏ ਓਏ, ਤੇ ਟਾਈਮ ਕਿੰਨਾ ਹੋ ਗਿਆ?
ਲੱਗਾ ਚਾਵਲ ਵੀ ਜਿਹੜੇ ਮੈਂ ਹੁਣ ਲੱਗੀ ਆ ਤੜਕਾ ਲਾਉਣ, ਫਿਰ ਰੋਟੀ ਨਹੀਂ ਖਾਂਦੀ ਹੈਗੀ, ਮੈਂ ਕੀ ਕਰਾਂ?
ਭਾਈ ਟਾਈਮ ਹੋ ਗਿਆ ਡੇਢ ਵੱਜ ਗਿਆ ਤੇ ਮੈਂ ਚੱਲਾਂ ਆ ਹੁਣ ਪਲਕ ਨੂੰ ਲੈਣ, ਇੱਕ ਚਾਲੀ ਤੇ ਚੱਲ ਜਾਣਾ ਆ। ਮੰਮੀ ਅੰਦਰ? ਹਾਂਜੀ ਮਾਤਾ, ਰੈਸਟ ਕਰ ਰਹੇ ਹੋ? ਕਰੋ ਰੈਸਟ। ਚੱਲਾਂ ਬਸ ਮੈਂ ਵੀ ਕੁੜੀ ਨੂੰ ਲੈਣ।
ਜੀ ਮੰਮੀ ਕਹਿੰਦੇ ਮੇਰੀ ਨੂੰਹ ਕੰਮ ਕਰਦੀ ਹੈ, ਮੈਂ ਆਰਾਮ ਨਾਲ ਰੈਸਟ ਕਰਾਂ।
ਹਾਂ ਹਾਂ, ਆਹੋ, ਮੰਮੀ ਨੇ ਅੱਗੇ ਜਦੋਂ ਤੇਰੀ ਸਿਲਾਈ ਦਾ ਕੰਮ ਸੀ ਬਥੇਰਾ ਮੰਮੀ ਨੇ ਕੀਤਾ ਉਦੋਂ, ਹੁਣ ਮੰਮੀ ਨੇ ਹੁਣ ਰੈਸਟ ਕਰਦੇ ਆ।
ਹੈ ਦੇਖ ਲਓ, ਆ ਦੇਖ ਲਓ, ਦੇਖ ਲਓ ਮੰਮੀ, ਮੰਮੀ ਦੇਖ ਲਓ, ਕਹਿੰਦੇ ਜਦੋਂ ਤੇਰਾ ਸਿਲਾਈ ਦਾ ਕੰਮ ਸੀਗਾ ਉਦੋਂ ਮੰਮੀ ਨੇ ਬਥੇਰਾ ਕੰਮ ਕੀਤਾ।
ਹੁਣ ਮੰਮੀ ਰੈਸਟ ਕਰਦੇ, ਹੁਣ ਤੇਰਾ ਕੰਮ।
ਮੰਮੀ ਦੇਖ ਲਓ,
ਆਹੋ, ਨਹੀਂ ਕੀਤਾ, ਉਹ ਜਿਹੜਾ ਜਿਹਨੇ ਕੀਤਾ ਉਹੀ ਦੱਸਦੇ ਆ।
ਕੀਤਾ ਹੀ ਆ ਵੀ ਅਸੀਂ ਕਦੇ ਕਹਿੰਦੇ ਨਹੀਂ ਕੀਤਾ।
ਤੇ ਮੈਂ ਉਹੀ ਗੱਲ ਕਰਦਾ, ਹੁਣ ਹੁਣ ਤੂੰ ਵਿਹਲੀ ਹੋ ਗਈ, ਹੁਣ ਫੇਰ ਵਾਪਸ ਤੇਰਾ ਕੰਮ। ਜਦੋਂ ਤੈਨੂੰ ਸਿਲਾਈ ਦਾ ਕੰਮ ਫੇਰ ਆ ਗਿਆ ਫੇਰ।
ਆ ਦੇਖ ਲਓ, ਦੇਖ ਲਓ, ਮੰਮੀ ਦਾ ਕਿੰਨਾ ਦੁੱਖ ਲੱਗਦਾ।
ਨਹੀਂ, ਦੁੱਖ ਦੀ ਥੋੜੋ ਗੱਲ ਆ, ਉਹ ਤਾਂ ਮੈਨੂੰ ਜੋ ਹੈਗਾ ਉਹ ਤਾਂ ਉਹੀ ਗੱਲ ਆਦਾ ਮੈਂ। ਜਦੋਂ ਸਿਲਾਈ ਦਾ ਕੰਮ ਤੇਰਾ ਫੇਰ ਆ ਗਿਆ, ਮਾਤਾ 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 ਫੇਰ ਰਸੋਈ 'ਚ।
ਯਾਰ ਮਜ਼ਾਕ ਕਰਦੇ ਆ, ਚੱਲਦਾ ਰਹਿੰਦਾ ਆ।
ਉਹੀ ਮੈਂ ਗੱਲ ਕਰਦਾ, ਜਦੋਂ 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 ਕੰਮ ਤੈਨੂੰ ਸਿਲਾਈ ਦਾ ਫੇਰ ਆ ਗਿਆ, ਮਾਤਾ ਫੇਰ ਰਸੋਈ 'ਚ।
ਫੇਰ ਆਇਆ ਹੋਇਆ ਕੰਮ ਹੁਣ
ਨਹੀਂ ਨਹੀਂ, ਜਦੋਂ ਸ਼ੁਰੂ ਕੀਤਾ ਤਾਂ ਮਾਤਾ ਰਸੋਈ 'ਚ। ਹਾਂ, ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਚੱਲਦਾ ਰਹਿੰਦਾ।
ਇੰਨਾ ਕੁ ਸਾਡਾ ਚੱਲਦਾ ਰਹਿੰਦਾ ਆ, ਕਿਉਂਕਿ ਅਸੀਂ ਇੱਕ ਦੂਜੇ ਨੂੰ ਕਰਦੇ ਰਹਿੰਦੇ ਮਜ਼ਾਕ। ਠੀਕ ਨੀ?
ਚਲੋ ਠੀਕ ਹੈ ਜੀ, ਮੈਂ ਚੱਲਾਂ ਪਲਕ ਨੂੰ।
ਏਦਾਂ ਹੀ ਹੱਸ ਹੁੱਸ ਕੇ ਟਾਈਮ ਨਿਕਲ ਜਾਂਦਾ ਹੈ।
ਹਾਂ ਚਲੋ, ਮੈਂ ਚੱਲਾਂ ਪਲਕ ਨੂੰ ਲੈਣ ਹੈ।
ਚਲੋ ਠੀਕ।
ਓਕੇ ਜੀ।
ਅੱਛਾ, ਉਹਨੂੰ ਦੱਸਿਓ ਨਾ।
ਕਿ ਬਿਰਿਆਨੀ ਬਣਾਈ ਆ, ਇਹ ਸਾਨੂੰ ਪੁੱਛੂਗੀ ਮੰਮਾ ਨੇ ਕੀ ਬਣਾਇਆ ਆ, ਤੁਸੀਂ ਕਿਉਂ ਕੋਫਤੇ ਬਣਾਏ ਆ, ਉਹ ਵੀ ਆਲੂ ਪਾ ਕੇ ਐਤਕੀ ਬਣਾਏ ਆ, ਵੀ ਹੁਣ ਜਿੱਦਾਂ ਦੀ ਹੈਗੀ ਚੁੱਪ ਕਰਕੇ ਖਾ ਲਿਆ ਕਰੋ।
ਨਹੀਂ ਦੱਸਦਾ, ਨਹੀਂ ਦੱਸਦਾ। ਮੈਂ ਉਹੀ ਕਹਿੰਦਾ ਕੋਫਤੇ। ਬਾਬਾ ਠੀਕ ਠੀਕ, ਨਹੀਂ ਦੱਸਦਾ, ਨਹੀਂ ਦੱਸਦਾ।
ਇਹ ਦੇਖਿਓ ਮੂੰਹ ਉਹਦਾ, ਮੂੰਹ ਐ ਕਰਕੇ ਫੁੱਲਿਆ ਉਹਨੇ।
ਉਹਨੇ ਆਂਦੀ ਨੇ ਕਹਿਣਾ ਮੈਂ ਰੋਟੀ ਨਹੀਂ ਖਾਣੀ।
ਮੈਂ ਦੱਸਦੀ ਆ ਉਹਨੂੰ, ਉਹਨੇ ਮੈਂ ਖਾ ਜਾਣੀ ਉੱਥੇ ਬਾਹਰ,
ਆਹੋ, ਨਹੀਂ ਉਹਨੇ ਪਹਿਲਾਂ ਮੈਨੂੰ ਕਹਿਣਾ ਮੈਂ ਰੋਟੀ ਨਹੀਂ ਖਾਣੀ, ਮੈਨੂੰ ਭੁੱਖ ਨਹੀਂ ਲੱਗੀ, ਮੈਗੀ ਲਿਆ ਦਿਓ।
ਉਹਨੇ ਬਾਹਰ ਆਂਦੀ ਨੇ ਪਹਿਲਾਂ ਕਹਿਣਾ ਮੰਮੀ ਮੈਂ ਖਾਂਦੀ ਆ, ਉਹਨੂੰ ਪਤਾ ਲੱਗ ਜਾਣਾ ਆ, ਦੇਖ ਲਈ।
ਆਹ ਨਾ ਲੱਗ ਜਾਣਾ, ਪਤਾ ਲੱਗ ਜਾਣਾ ਵਾ। ਚਲੋ ਠੀਕ ਆ, ਮੈਂ ਜਾਣਾ ਹੈ।
ਚਲੋ ਚਲੋ ਠੀਕ ਆ,
ਕਿੱਦਾਂ?
ਘਰ ਆਈ ਨੂੰ ਪਤਾ ਲੱਗਾ,
ਆਹ ਘਰ ਆਈ ਨੂੰ ਹੀ ਪਤਾ ਲੱਗਣਾ, ਜਦੋਂ ਘਰ ਆਊਗੀ ਉਦੋਂ ਪਤਾ ਲੱਗਣਾ।
ਰਾਜ ਮੂਡ ਖਰਾਬ ਹੋਇਆ ਹੋਊਗਾ।
ਆਹੋ ਚਲੋ ਠੀਕ ਆ, ਚੱਲਾਂ ਮੈਂ। ਹੈਂ
ਹਾਂਜੀ, ਇੱਧਰ ਲਾ ਦਿੱਤਾ ਆ ਮੈਂ ਬਿਰਿਆਨੀ ਨੂੰ ਤੜਕਾ, ਹੁਣ ਲਵਾਵਾਂਗੇ ਸੀਟੀਆਂ। ਅਸੀਂ ਅੱਧੇ ਕੁੱਕਰ 'ਚ ਬਣਾਈ ਦੀ ਆ ਬਿਰਿਆਨੀ ਮਸਾਲਾ ਪਾ ਕੇ। ਤੇ ਹੁਣ ਭਾਂਡੇ ਭੁੰਡੇ ਸਾਫ਼ ਕਰਕੇ ਫਿਰ ਮੈਂ ਲਾਵਾਂ ਰੋਟੀ, ਫਿਰ ਤੁਹਾਨੂੰ ਦਿਖਾਲਦੇ ਆ ਰੋਟੀ ਪਾ ਕੇ ਜਦੋਂ ਖਾਵਾਂਗੇ।
ਸੋ ਦੋ ਵੱਜ ਗਿਆ, ਮੈਂ ਗਿਆ ਸੀ ਜਲੰਧਰ ਤੇ ਹੁਣੇ ਵਾਪਸ ਆਇਆ। ਪਾਪਾ ਗਏ ਬੱਲੂ ਲੈਣ ਤੇ ਮੰਮੀ ਰੋਟੀਆਂ ਪਕਾਉਂਦੇ ਵੇ।
ਤੂੰ ਤਾਂ ਖਾਣੀ ਨਹੀਂ।
ਮੈਂ ਕੁਲਚੇ ਖਾ ਗਿਆ।
ਅੱਛਾ,
ਆਹ ਕੁਲਚੇ ਖਾ ਕੇ ਆਏ, ਦਾਦੀ ਉਹਦੇ ਸੁੱਤੇ ਪਏ ਆ। ਕੀ ਬਣਾਇਆ ਮੰਮੀ ਤੁਸੀਂ ਓਦਾਂ?
ਮੈਂ ਕੋਫਤੇ
ਖਾਣੀ ਤਾਂ ਵੈਸੇ ਮੈਂ ਹੈ ਨਹੀਂ ਗੀ,
ਖਾਣੀ।
ਰਾਤ ਨੂੰ ਖਾ ਲਾਂਗੇ। ਨਹੀਂ ਯਾਰ, ਭੁੱਖ ਨਹੀਂ ਹੈਗੀ ਮੰਮੀ।
ਚਲੋ ਠੀਕ ਹੈ, ਇਹਨੂੰ ਫ੍ਰਿਜ 'ਚ ਰੱਖ ਕੇ ਆ ਕੇ
ਅੱਛਾ ਜੀ, ਲਿਆਓ ਫੜਾਓ।
ਪੱਲੂ ਲਈ ਬਣਾਈ ਬਿਰਿਆਨੀ, ਉਹਨੇ ਖਾਣੀ ਨਹੀਂ ਹੈਗੀ ਸਬਜ਼ੀ ਕੋ।
ਬਿਰਿਆਨੀ ਬਣਾਈ ਉਹਦੇ ਵਾਸਤੇ?
ਹਾਂ, ਖਾ ਸਕਦਾ ਜਿਹੜਾ ਕੋ ਮਰਜ਼ੀ, ਸਪੈਸ਼ਲ ਨਹੀਂ ਬਣਾਈ ਉਹਦੀ।
ਠੀਕ ਆ। ਨਹੀਂ ਨਹੀਂ, ਮੈਂ ਨਹੀਂ ਖਾਣੀ ਭਰਾਵਾ। ਭਰਾਵਾ ਢਿੱਡ ਭਰਿਆ ਹੋਇਆ ਵਾ, ਢਿੱਡ ਪਾੜ ਜਾਣੇ ਤਾਂ ਹੁਣ।
ਚਲੋ, ਰੋਟੀ ਵੀ ਬਣ ਗਈ ਆ।
ਹੋਰ ਬਾਕੀ ਆਂਦੇ ਆ ਤਾਂ ਫਿਰ ਦਿਖਾਉਂਦੇ ਆ ਤੁਹਾਨੂੰ।
ਚਲੋ ਆਉਂਦੇ ਆ ਦਿਖਾਉਂਦੇ ਪੱਲੂ ਨੂੰ। ਮੈਂ ਕਿਹਾ ਪੱਲੂ ਨੂੰ ਕਹੀਓ ਕੋਫਤੇ ਬਣਾਇਆ, ਉਹਨੇ ਮੂੰਹ ਦੇਖਿਓ ਕਿੱਦਾਂ ਦਾ ਉਹ ਖਾ ਖਾਣਾ ਨਹੀਂ ਉਹਨੇ, ਕਹਿਣਾ ਮੈਂ ਨੀ ਖਾਣਾ ਰੋਟੀ ਰੋਟੀ।
ਆਹੋ, ਮੂੰਹ ਪਿੰਗਾ ਕਰ ਲੈਣਾ ਉਹਨੇ। ਆਹੋ।
ਚਲੋ ਲਓ ਜੀ, ਇੱਧਰ ਬਿਰਿਆਨੀ ਵੀ ਬਣ ਗਈ ਆ ਗਰਮ ਗਰਮ, ਜਿਹਨੇ ਖਾਣੀ ਆ ਖਾ ਸਕਦਾ ਆ। ਦੇਖੋ, ਵਾਓ, ਸੋਹਣੀ ਬੜੀਆ ਪਲਕ ਵੀ ਆ ਗਈ ਆ। ਦੇਖਿਓ ਕਿੱਦਾਂ ਦਾ ਮੂੰਹ ਕਰਨਾ ਉਹਨੇ, ਕੀ ਬਣਾਇਆ ਮੰਮਾ। ਚਲੋ ਦੇਖਦੇ ਆ ਉਹਨੂੰ। ਹਾਂਜੀ, ਆ ਗਏ?
ਮੈਂ ਤਾਂ ਉੱਥੇ ਰਾਤ ਰਹਿ ਲਿਆ ਕਰੋ, ਬੈਟਰੀ ਲੋ ਹੋ ਜਾਂਦੀ
ਕੀ ਹੋਇਆ?
ਡਾਂਸ ਪ੍ਰੈਕਟਿਸ
ਹੈ।
ਓ ਮਾਈ ਗੋਡ,
ਕੱਲ ਵਾਲਾ ਡਾਂਸ ਆ ਕੱਲ। ਘਰੋਂ ਡਰੈਸ ਘਰੋਂ ਡਰੈਸ ਪਾ ਲੈਣੀ ਜਿਹੜੀ
ਜਾਣਾ ਜਾਣਾ, ਗੱਲ ਸਿੱਧੀ ਨਹੀਂ ਕਰਨੀ ਕਹਿੰਦੇ।
ਘਰੋਂ ਡਰੈਸ ਪਾ ਲੈਣੀ ਆ।
ਕੰਪਲਸਰੀ ਹੋ ਗਿਆ।
ਹੂੰ
ਪਲਕ ਯਾਰ, ਅੱਜ ਤਾਂ ਮੈਂ ਕੋਫਤੇ ਬਣਾਏ ਆ।
ਫੇਰ
ਫਿਰ ਯਾਰ ਖਾ ਲਾ, ਆਲੂ ਆਲੂ ਵਿੱਚੋਂ ਕੱਢ ਕੇ ਖਾ ਲਾ।
ਮੈਨੂੰ ਭੁੱਖ ਨਹੀਂ, ਪਾਣੀ ਦੇ ਦਿਓ।
ਮੈਂ ਤੈਨੂੰ ਕੀ ਕਿਹਾ ਸੀ, ਉਹਨੂੰ ਭੁੱਖ ਨਹੀਂ ਲੱਗਣੀ,
ਹੈਂ?
ਮੈਨੂੰ ਪਾਣੀ ਦੇ ਦਿਓ, ਮੈਨੂੰ ਪਾਣੀ ਦੇ ਦਿਓ।
ਉਹਨੂੰ ਭੁੱਖ ਨਹੀਂ ਲੱਗਣੀ।
ਹਾਂ।
ਰਸ ਪੀਣੀ ਸੀਗੀ, ਫਾਟਕ ਬੰਦ ਨਿਕਲਿਆ, ਫਿਰ ਉੱਪਰ ਦੀ ਘੁੰਮ ਗਏ ਆਏ।
ਹਾਂ, ਅੱਛਾ,
ਫਿਰ ਇੱਥੇ ਮੈਂ ਕਿਹਾ, ਮੈਂ ਕਿਹਾ ਇੱਥੇ ਥੱਲੇ ਵੀ ਖੜਾ ਹੁੰਦਾ ਬੰਦਾ, ਉੱਥੋਂ ਬੁਲਾ ਲੈਂਦਾ। ਕਹਿੰਦੀ ਨਹੀਂ, ਤੁਸੀਂ ਘਰ ਚਲੋ, ਪਾਣੀ ਪੀਣਾ ਜਾ ਕੇ ਘਰੇ ਹੁਣ ਮੈਂ।
ਹੂੰ, ਅੱਛਾ।
ਹਾਂ, ਚੀਜ਼ਾਂ।
ਹਾਂਜੀ, ਕੀ ਹੋ ਗਿਆ? ਪੈਰ ਦੁਖਦੇ ਆ?
ਪ੍ਰੈਕਟਿਸ ਪ੍ਰੈਕਟਿਸ।
ਪੈਰ ਦਿਖਾ ਥੱਲਿਓ। ਓਹੋ, ਹਾਲ ਦੇਖੋ ਪੈਰਾਂ ਦਾ ਕੀ ਹੋਇਆ ਆ।
ਮੈਂ ਬੈਂਗਣਾ ਚਾਵਲ ਖਾ ਲਾ। ਮੈਂ ਅੱਜ ਸਕੂਲ ਰੋਟੀ ਨਹੀਂ ਖਾਧੀ ਬੈਂਗਣਾ ਕਰਕੇ।
ਖਾ ਲਈ? ਕਿਉਂ ਨਹੀਂ ਖਾਧੀ?
ਟਾਈਮ ਬਿਲਕੁਲ ਟਾਈਮ ਨਹੀਂ ਸੀਗਾ। ਪੂਰਾ ਦਿਨ ਅੱਜ ਪੜ੍ਹਾਈ ਨਹੀਂ ਹੋਈ, ਡੈਕੋਰੇਸ਼ਨ, ਪੂਰਾ ਦਿਨ ਅਸੀਂ ਬਾਹਰ
ਹੂੰ।
ਕੱਲ ਵੀ ਜਾਣਾ ਕੰਪਲਸਰੀ, ਘਰ ਵਾਲੀ ਡਰੈਸ ਪਾ ਕੇ ਆਇਓ ਬੰਦੇ।
ਰਹੇ ਆ ਕੁਛ ਲੈਣ। ਘਰ ਵਾਲੇ ਮਤਲਬ ਪੈਂਟ ਸ਼ਰਟ ਨਹੀਂ ਯਾਰ, ਕੋਈ ਡਰੈਸ ਜਿਹੜੀ ਮੇਰੇ ਤੋਂ ਇੱਕ ਬਲੈਕ ਕਲਰ ਦੀ ਮਿੱਡੀ ਪਈ ਆ, ਉਹ ਪਾ ਲਿਆ, ਜਾਂ ਫਿਰ ਤਾਂ ਜਿਹੜੀ ਮੇਰੀ ਬਰਥਡੇ ਤੇ ਪਾਈ ਡਰੈਸ ਜੇ ਮੇਰੀ ਉਹ ਆ ਗਈ ਤਾਂ ਉਹ ਪਾ ਲੂੰਗੀ।
ਪੈਂਟ ਸ਼ਰਟ। ਹੂੰ।
ਬਲੈਕ ਡਰੈਸ ਪਾਣੀ ਆ ਤਾਂ ਉਹੀ ਪਾਉਂਗੀ ਦੋਨਾਂ ਚੋਂ ਮੈਂ।
ਚਲੋ ਠੀਕ ਆ ਫਿਰ ਹਨਾ। ਚੱਲ ਪੀ ਪਾਣੀ, ਫਿਰ ਕੱਪੜੇ ਕੁਪੜੇ ਚੇਂਜ ਕਰ।
ਹੁਣ ਫੇ ਨਹੀਂ ਖਾਣੀ ਤੂੰ ਬੈਂਗਣ ਵਾਲਾ ਰੋਟੀ ਆਲੂ ਕੋਫਤੇ ਨਾਲ?
ਬੈਂਗਣ
ਯਾਰ ਖਾ ਲਾ, ਬਹੁਤ ਸਵਾਦ ਆ।
ਬਿਰਿਆਨੀ ਲਿਆ ਦਵਾਂ ਬਾਜ਼ਾਰੋਂ? ਬਾਜ਼ਾਰੋਂ ਬਿਰਿਆਨੀ ਲਿਆ ਦਵਾਂ?
ਲੈ।
ਪੱਕੀ ਗੱਲ ਆ? ਦੇ ਵੀ ਇਹਨੂੰ ਬਿਰਿਆਨੀ ਦੇ ਜਿਹੜੀ ਲਿਆਂਦੀ ਅੱਜ।
ਚਲੋ ਠੀਕ ਆ।
ਬਾਹਰੋਂ ਲਿਆਂਦੀ ਆ?
ਹਾਂ, ਆਏ ਦਿਖਾਵਾਂ।
ਵਾਹ, ਬਾਹਰੋਂ ਦੀਵਨ ਤੋਂ ਲਿਆਂਦੀ ਸੀ।
ਬੀ ਵਨ ਤੋਂ ਲਿਆਂਦੀ ਆ ਇਹ, ਬੀ ਵਨ ਤੋਂ ਲਿਆਂਦੀ ਇਹ, ਐਮ ਵਨ ਤੋਂ ਲਿਆਂਦੀ ਆ।
ਆ ਦੇਖ।
ਇਹ ਬਿਰਿਆਨੀ ਥੋੜੀ ਆ, ਬਿਰਿਆਨੀ ਆ।
ਐ ਬੱਲੂ,
ਹਾਂ।
ਹਾਂ,
ਇਹ ਬੱਲੂ,
ਉਹ ਡਾਂਸ ਹੁੰਦਾ ਕਿੱਦਾਂ ਬੱਲੂ?
ਇਹ ਮੈਂ ਕਿਹਾ ਇੱਧਰ, ਮੈਂ ਕਿਹਾ ਬੀ ਵਨ ਤੋਂ ਨਹੀਂ ਲਿਆਂਦੀ ਇਹ, ਇਹ ਲਿਆਂਦੀ ਐਮ ਵਨ ਤੋਂ।
ਨਹੀਂ, ਹੁਣ ਲੱਤਾਂ ਨਹੀਂ ਥੱਕੀਆਂ?
ਨਹੀਂ ਆ, ਮੈਂ ਖਾਊਂਗੀ
ਅੱਛਾ, ਇੱਕ ਚੀਜ਼ ਹੋਰ ਆ, ਤੂੰ ਹੋਰ ਖੁਸ਼ ਹੋ ਜਾਣਾ।
ਮੈਂਗੋ।
ਕੋਕ ਨਾਲ। ਹੁਣ ਲੱਤਾਂ ਨਹੀਂ ਦੁਖਦੀਆਂ?
ਕੋਕ ਲੋ, ਕੋਕ ਲੋ, ਕੋਕ
ਨਹੀਂ, ਹੁਣ ਲੱਤਾਂ ਨਹੀਂ ਦੁਖਦੀਆਂ? ਚੱਲ ਫਟਾਫਟ ਕੱਪੜੇ ਚੇਂਜ ਕਰ, ਫਿਰ ਰੋਟੀ ਖਾਈਏ। ਹੈ
ਆ ਲਿਆ।
ਕੋਕ ਪੀਣੀ ਆ।
हाँ मोटी, कितना कैसी लगी बिरयानी और कैसा लगा मम्मी का मजाक?
ਵਾਹ, ਅੱਛਾ।
अच्छा लगा। ਲਓ ਜੀ, ਇਧਰ ਮਾਤਾ ਆ ਬੰਦਾ ਸਾਡਾ ਆਪਣੇ ਖਿਆਲ ਛੋਲੇ ਭਟੂਰੇ ਖਾ ਗਿਆ ਕਿ ਕੁਲਚੇ?
ਭਟੂਰੇ ਕੁਲਚੇ ਮੇਰੀ।
ਕੁਲਚੇ ਖਾ ਕੁਲਚੇ ਖਾ ਗਏ ਆ।
ਥਾਲੀ ਦੇਖੋ।
ਲਓ ਜੀ, ਅਸੀਂ ਲੱਗੇ ਆ ਜੀ ਇਹ ਦਹੀਂ ਨਾਲ, ਤੇ ਅਸੀਂ ਦਹੀਂ ਤੋਂ ਬਗੈਰ ਹੀ, ਅਸੀਂ ਦਹੀਂ ਖਾਂਦੇ ਨਹੀਂ ਹੈਗੇ।
ਤੁਸੀਂ ਤਾਂ ਹੀ ਖਾਂਦੇ ਨਹੀਂ। ਮੰਮੀ ਦਮਾ ਨਹੀਂ ਨਹੀਂ ਲੈਣਾ।
ਹਾਂ,
ਪਾਪਾ ਯਾਰ, ਮੈਂ ਵੀ ਭਟੂਰੇ ਛੋਲੇ ਖਾਣੇ।
ਖਵਾਵਾਂਗੇ ਛੋਲੇ ਭਟੂਰੇ ਤੁਹਾਨੂੰ ਵੀ ਕਿਸੇ ਦਿਨ, ਚੱਲ ਚੱਲਾਂਗੇ ਕਿਸੇ ਦਿਨ। ਕੱਲ ਛੁੱਟੀ ਕਰਾਉਣੀ ਸੀ, ਜੇ ਕੱਲ ਤੇਰੀ ਛੁੱਟੀ ਲੈ ਕਰ ਲੈਂਦੀ ਤੇ ਫਿਰ ਆਪਾਂ ਕੱਲ ਜਾ ਆਣਾ ਸੀਗਾ। ਸੰਡੇ ਨੂੰ ਮੈਨੂੰ ਕੰਮ ਆ, ਸੰਡੇ ਨੂੰ ਜਾਣ ਹੀ ਹੋਣਾ। ਚਲੋ।
ਆ ਦੇਖੋ ਇੱਧਰ ਸਾਡਾ ਬੰਦਾ ਬੰਦਾ ਡਰ ਹੀ ਨਾ ਜਾਵੇ ਕਿਤੇ ਦੇਖ ਕੇ। ਇੱਧਰ ਹੀ ਹੱਡੀਆਂ ਇਹਦੀਆਂ ਵਿਚਾਰੇ ਦੀਆਂ, ਸੁੱਕਿਆ ਪਿਆ ਆ, ਡਰ ਗਈ ਇਹਨੂੰ ਦੇਖ ਕੇ।
ਆਹ ਰੋਈ ਜਾਂਦੀ ਮੈਨੂੰ ਦੇਖ ਦੇਖ ਕੇ।
ਇਹ ਅੱਜ ਪੱਲੂ ਸਾਡੀ ਹੈ ਨਾ, ਇਹ ਅੱਜ ਥੱਕੀ ਪਈ ਹੈ। ਮੇਰੀ ਗੋਦੀ ਵਿੱਚ ਆ ਕੇ ਕਹਿੰਦੀ, ਮੰਮੀ ਮੈਂ ਬਹੁਤ ਥੱਕੀ ਪਈ ਆ।
ਬੋਡੀ ਦੇਖੋ।
ਹੈ ਬੱਲੂ, ਓਏ ਪਲਕ, ਹੈ ਬਹੁਤ ਥੱਕਿਆ ਆ? ਹੈ ਰੋਂਦੀ ਪਈ ਸੀ।
ਸੁਣ ਕੇ ਦੇਖ ਯਾਰ, ਆ ਸੁਣ ਕੇ ਮਾੜੇ।
ਚੱਲ। ਇਹ ਜਰਾਬਾਂ ਥੋੜੇ ਪਲਕ, ਇਹ ਜਰਾਬਾਂ ਨਹੀਂ ਹੈਗੀਆਂ ਪੱਲੂ, ਇਹ ਜਰਾਬਾਂ ਨਹੀਂ, ਇਹ ਉਹ ਬਾਬਾਂ ਉਹ ਬਾਹਾਂ 'ਚ ਬਾਹਾਂ 'ਚ ਪਾਉਣ ਵਾਲੇ।
ਭਰਾਵਾ, ਜਰਾਬਾਂ ਥੋੜੀ ਆ ਇਹ।
ਹੋਏ ਬੱਲੂ, ਆਏ ਰੱਬਾ ਮੇਰੇ ਆ, ਹੁਣ ਤੁਹਾਨੂੰ ਕੀ ਦੌਰਾ ਪਿਆ? ਹੁਣ ਕਦੇ ਚੜ ਗਿਆ ਪੌੜੀ ਤੂੰ?
ਮਾਰਦੀ ਆ ਯਾਰ।
ਤੂੰ ਉਹਨੂੰ ਤੂੰ ਉਹਨੂੰ ਕਾਦਾ ਛੇੜੀ ਜਾਂਦਾ ਆ? ਦੇਖੋ ਵਿਚਾਰੀ ਕੁਛ ਨਹੀਂ ਸੀ ਬੋਲੀ ਆ, ਗਲਤੀ ਅੱਜ ਤੇਰੀ ਆ। ਹੁਣ ਕਾ ਜਾਣਾ ਡਰਦਾ ਉੱਪਰ?
ਮੇਰਾ ਮੇਰਾ ਪੁੱਤ ਵਾ ਇਹ ਗੰਦਾ ਆ, ਤੂੰ ਨਹਾ ਗਿਆ, ਚੱਲ ਤੂੰ ਗੰਦਾ ਆ, ਚੱਲ ਗੰਦਾ ਆ, ਚੱਲ ਆ ਜਾ ਕੇ।
ਹੁਣ ਮੰਮੀ ਹੁਣੇ ਕੱਪੜੇ ਤੈਅ ਲਾਉਂਦੇ ਪਏ ਆ ਤੇ ਆ ਇੱਥੇ ਬੈਠਾ, ਇੱਥੇ ਬੈਠਾ ਆ ਰਹੇ ਹੋ ਤੇ ਮੰਮਾ
ਪਾਪਾ ਨੇ ਆਣਾ ਆ ਛੇ ਵਜੇ। ਪਾਪਾ ਕਹਿੰਦੇ ਮੈਂ ਛੇ ਵਜੇ ਨਾ, ਇਕੱਠੇ ਚਾਹ ਪੀਣੀ ਆ।
ਮੰਮਾ ਭੁੱਖ ਲੱਗੀ।
ਹੂੰ, ਕੀ ਖਾਣਾ?
ਖਾਣੇ ਆ ਕੁਛ।
ਰੋਟੀ ਖਾਓ।
ਰਹਿਣ ਦੋ, ਚਲੋ ਕਰ ਲਓ, ਮਾਰ ਲਓ ਤੇ ਆ।
ਹੈ?
ਮਾਰ ਲਓ ਤੇ ਆ ਯਾਰ ਤੁਸੀਂ।
ਮੈਂ ਤਾਂ ਮਾਨੀ ਆਈ ਆ ਤੈਹਾਂ ਦੇ।
ਹੈ ਵਾਈਫਾਈ ਬੰਦ ਹੋਇਆ।
ਪਾਪਾ ਆ ਗਿਆ ਤੇ ਪਾਪਾ ਨੈਟ ਨਹੀਂ ਚੱਲਦਾ।
ਨੈਟ ਵੀ ਮੁੱਕ ਗਿਆ।
ਸਮੋਸੇ ਖਾਓ, ਛੱਡੋ ਨੈਟ ਨੁੱਟ ਨੂੰ।
ਆਪਣੇ ਆਪਣੇ ਨੈਟ ਵੀ ਮੁੱਕ ਗਏ ਹੁਣ ਤਾਂ।
ਆਪਣੇ ਆਪਣੇ
ਸੋਈ ਗਿਆ ਨੈਟ ਹੁਣ ਆਪਣਾ ਵੀ ਮੁੱਕ ਗਿਆ ਆ।
ਕੋਈ ਗੱਲ ਨਹੀਂ, ਮੰਮਾ ਦਾ ਮੰਮਾ ਦਾ ਫਾਈਵ ਜੀ ਚੱਲਦਾ, ਉਹਨਾਂ ਕਰੋ।
ਉਹ ਵੀ ਕਹੋ ਵੀ ਐ ਨਹੀਂ ਚੱਲਦਾ ਪਿਆ, ਹੌਟਸਪੌਟ ਲਿਆ ਆ।
ਹਾਂ ਚਲੋ ਸਮੋਸੇ ਖਾਓ ਪਹਿਲਾਂ।
ਖਾਣੇ ਆ।
ਹੈ ਹੈ ਬੋਲਣ ਨਹੀਂ, ਛੱਡ ਦੇ।
ਹਾਂਜੀ, ਸਮੋਸੇ ਲੈ ਕੇ ਆਏ ਆ। ਮੈਂ ਹੀ ਫੋਨ ਕੀਤਾ ਸੀ, ਮੈਂ ਕਿਹਾ ਸਮੋਸੇ ਲੈ ਕੇ, ਇਮਲੀ ਵਾਲੀ ਸੌਸ ਲੈ ਲਓ।
ਨਹੀਂ ਆ ਵਧੀਆ ਆ ਯਾਰ, ਇਹ ਇਹ- ਇਹਦੇ ਨਾਲ ਇਹੀ ਸਵਾਦ ਲੱਗਣੀ ਆ।
ਬਸ।
ਪੱਲੂ ਲੱਗੇ ਆ ਹੁਣ ਸਮੋਸਾ ਖਾਣ
ਛੱਡ।
ਤੇ ਅਸੀਂ ਖਾਵਾਂਗੇ। ਚਾਹ ਬਣਦੀ ਪਈ ਆ।
ਮੈਂ ਕਹਾ ਕਿ ਚੁਕੰਦਰ ਦੀ ਆਵਾਜ਼ ਆਉਂਦੀ।
ਦੇਖੋ ਜੀ, ਟਾਈਮ ਹੋ ਗਿਆ ਆ ਸਵਾ ਛੇ ਤੇ ਸਵਾ ਛੇ ਹੋ ਗਏ।
ਚੁਕੰਦਰ।
ਕਹਿੰਦੇ ਸੀ ਸਵਾ ਛੇ ਆਵਾਂਗਾ ਤੇ ਫੇਰ ਪੀਵਾਂਗੇ ਚਾਹ। ਲਓ ਜੀ, ਇੱਧਰ ਚਾਹ ਬਣਦੀ ਪਈ ਆ ਸਾਡੀ, ਠੀਕ ਆ। ਤੇ ਬਾਕੀ ਫਿਰ ਖਾਂਦੇ ਆ ਸਮੋਸੇ। ਬੜੇ ਦਿਨਾਂ ਬਾਅਦ ਅੱਜ ਘਰ ਬਣਾਉਣੇ ਸੀ ਮੈਂ ਸਮੋਸੇ, ਪਰ ਬੈੱਡ ਬਈ ਘਰ ਬਣਾਉਣੇ ਸੀ ਸਮੋਸੇ, ਪਰ ਟਾਈਮ ਹੀ ਨਹੀਂ ਲੱਗਦਾ, ਬਣਾਵਾਂਗੇ।
ਭਾਈ ਆਪਣੇ ਬ੍ਰੈਡ ਪਈ ਆ।
ਚਲੋ ਹਾਂਜੀ, ਲਿਆਈਏ ਚਾਹ ਫਿਰ ਖਾਈਏ ਫਿਰ।
ਹੋਰ ਲਿਆਓ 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 ਲਿਆਓ।
ਇਹਦੇ ਲਈ ਤਾਂ ਲਿਆਂਦੇ ਨਹੀਂ ਸੀ ਤੁਸੀਂ, ਇਹ ਕਹਿੰਦੇ ਮੈਂ ਨਹੀਂ ਖਾਣੇ।
ਇਹ ਚਲੋ ਕੋਈ ਗੱਲ ਨਹੀਂ। ਇਹ ਕਹਿੰਦੀ ਖਾਣੇ ਨਹੀਂ, ਮੈਂ ਲਿਆਂਦੇ ਨਹੀਂ ਇਹਦੇ ਲਈ, ਹੁਣ ਕਹਿੰਦੀ ਮੈਂ ਖਾਣੇ ਆ।
ਅੱਛਾ, ਆਪਣੇ ਲਈ ਵਾਧੂ ਲੈ ਕੇ ਆਏ ਸੀ ਤਾਂ ਇਹਨੂੰ ਦੇ ਦਿੱਤੇ ਵੀ ਉਹਦੇ ਵਿੱਚ ਦੋ।
ਆਹੋ ਦੇਣੇ ਪਏ ਹੁਣ ਇਹਨੂੰ।
ਹਾਏ ਰੱਬਾ,
ਇਹ ਆ ਯਾਰ ਝੂਠ ਬੋਲੋ।
ਚੱਲ ਲੈ ਗਿਆ ਬੇਟਾ।
ਲੈ ਕੇ ਆਉਣੀ ਆ ਮੈਂ। ਓਕੇ।
ਲਓ ਜੀ, ਲਓ ਜੀ, ਲੱਗੇ ਆ ਖਾਣ ਸਮੋਸੇ।
ਆਪਣੇ ਚਾਰਜ ਲਾ ਲਾ ਜੀ।
ਮੈਂ ਆਪਣਾ ਫੋਨ ਨਾਲ
ਉਧਰੋਂ ਆ ਗਈ ਚਾਹ,
ਦੇ ਮੇਰੇ ਨਾਲ ਮੈਂ ਰੋਟੀ ਨਾ ਖਾ ਯਾਰ, ਮੈਂ
ਰੋਟੀ ਦੇ ਨਾਲ ਸਮੋਸਾ।
ਹੈਂ
ਚਲੋ ਕੋਈ ਗੱਲ ਨਹੀਂ, ਰੋਟੀ ਨਾਲ ਖਾਓ ਸਮੋਸਾ।
ਮੈਂ ਰੋਟੀ ਦੇ ਨਾਲ ਸਮੋਸਾ ਖਾ
ਚਲੋ ਫਿਰ ਵੀ ਰੋਟੀ ਨਾਲ ਸਾਰੇ ਖਾਂਦੇ, ਰੋਟੀ ਨਾਲ ਖਾਂਦੇ, ਬ੍ਰੈਡ ਨਾਲ ਖਾਂਦੇ ਆ। ਅਸੀਂ ਉਹਦੇ ਖਾਣਾ ਹੈ,
ਉਹ ਚਮਚੇ ਦਾ ਖਾਣੇ ਆ।
ਆਹ ਰੋਟੀ ਨਾਲ, ਰੋਟੀ ਦੇ ਨਾਲ
ਚਮਚੇ ਨਾਲ ਹੀ ਖਾਂਦੇ ਸਾਰੇ ਜਾਣੇ। ਚੱਲ ਲੈ, ਉਹ ਦੇਖ ਮੰਮੀ ਮੰਮੀ ਬ੍ਰੈਡ ਨਾਲ ਖਾਣ ਲੱਗੇ ਆ। ਚਲੋ ਮਿਲਦੇ ਆ ਚਾਹ ਪੀ ਕੇ, ਸਮੋਸੇ ਖਾ ਕੇ।
ਜਿਹੜੇ ਖਾਣੇ।
ਹਾਂਜੀ, ਆ ਗਏ ਆ ਘਰੇ। ਸਵੇਰ ਦਾ ਕੰਮ ਮਿਲਿਆ ਜੀ ਸਕੂਲ ਤੋਂ ਹਨਾ ਕਰਨ ਦਾ, ਔਰ ਐਡੀ ਢੀਠ ਇਹ, ਇਹਨੇ ਕੀਤਾ ਨਹੀਂ ਹੈਗਾ।
ਚਾਟ ਮਿਲਿਆ ਹੁਣੇ।
ਚਾਰਟ ਮਿਲਿਆ ਸੀ ਪਰ ਇਹ ਤੈਨੂੰ ਟਾਈਮ ਨਾ ਕਰਨਾ ਚਾਹੀਦਾ ਸੀ ਨਾ। ਹੁਣ ਇੱਥੇ ਆ ਕੇ ਮੰਜੇ ਤੇ ਅਸੀਂ ਬੈਠਣਾ, ਲੰਮੇ ਪੈਣਾ ਐ, ਤੇ ਤੂੰ ਆਪਣਾ ਖਲਾਰਾ ਪਾ ਕੇ ਬਹਿ ਗਈ ਮੰਜੇ ਉੱਤੇ।
ਇਹ ਸਹੀ ਨਹੀਂ ਹੋਇਆ। ਇੱਕ ਵੀਕ ਨੂੰ ਕਰਾਣਾ।
ਜਿੱਧਰ ਨੂੰ ਮਰਜ਼ੀ ਕਰਨਾ, ਸੁੱਕਣ ਤੋਂ ਬਾਅਦ ਸਹੀ ਹੋ ਜਾਂਦਾ ਹੁੰਦਾ ਇਹ।
ਹੋਇਆ ਨਾ ਹੁੰਦਾ ਆ।
ਤੇ ਇੱਧਰ ਹਾਂਜੀ, ਉਹ ਫੇਰ ਪੈਂਟ ਲੈ ਆਇਆ ਜਾ ਕੇ ਇੱਕ ਅੱਜ।
ਉਹ ਯਾਰ ਚਾਹੀਦੀ ਕਾਲੀ ਪੈਂਟ ਖਰਾਬ ਹੋਈ ਆ।
ਚਾਹੀਦੀ ਯਾਰ, ਜੇ ਤੂੰ ਉਦੋਂ ਕਾਲੀ ਪੈਂਟ ਲੈਣ ਗਿਆ ਨਹੀਂ ਮਿਲੀ, ਨੀਲੀ ਕਿਉਂ ਲੈ ਆਇਆ ਸੀ ਫਿਰ? ਫਿਰ ਨੀਲੀ ਨਾ ਲਿਆਂਦਾ ਉਦੋਂ।
ਵਧੀਆ ਵਧੀਆ ਲੱਗੀ।
ਵਧੀਆ ਲੱਗੀ ਸੀ।
ਬਹੁਤ ਤੁਸੀਂ ਨਾ ਨਜਾਇਜ਼ ਖਰਾਬ ਕਰਦੇ ਆ। ਉਹ ਦੇਖ ਆ ਗਈ ਆ ਹਮਾਇਤ ਕਰਨ ਤੇਰੀ। ਆ ਜਾ ਆ ਜਾ, ਤੂੰ ਵੀ ਦੱਸ ਦੇ।
ਆ ਮੇਰੀ ਮੰਮੀ ਹਮੇਸ਼ਾ ਹਰਮਨ ਦੀ ਸਾਈਡ ਹੀ ਲੈਂਦੀ ਆ, ਜੋ ਮਰਜ਼ੀ ਹੋ ਜਵੇ।
ਮੈਂ ਕਿਸੇ ਦੀ ਸਾਈਡ ਨਹੀਂ ਲੈਂਦੀ ਹੈਗੀ, ਮੈਂ ਕਿਸੇ ਦੀ ਸਾਈਡ ਨਹੀਂ।
ਨਹੀਂ, ਜੋ ਮਰਜ਼ੀ ਹੋਵੇ, ਮੰਮੀ ਨੇ ਹਰਮਨ ਦੀ ਸਾਈਡ ਹੀ ਲੈਣੀ ਆ।
ਨਹੀਂ ਦੇਖੋ, ਉਦੋਂ ਪੈਂਟ ਲੈਣ ਗਏ ਸੀਗੇ, ਬਲੈਕ ਕਲਰ ਦੀ ਨਹੀਂ ਮਿਲੀ, ਤੁਸੀਂ ਨੀਲੀ ਚੱਕ ਕੇ ਲੈ ਆਏ। ਚਲੋ ਠੀਕ ਆ, ਅੱਜ ਤੁਸੀਂ ਬਲੈਕ
ਉਧਰ ਸੀਗੀਆਂ ਨਾ ਬਲੈਕ, ਉਧਰ ਉਧਰ ਬਲੈਕ ਸੀਗੀਆਂ ਨਾ ਉਹਦੇ ਕੋਲ।
ਹੈ ਨਹੀਂ,
ਕਿਆ ਜਿਹੜੀ ਲੈ ਗਿਆ ਸੀਗਾ ਪ੍ਰਿੰਸ?
ਉਹ ਤਾਂ ਬਲੈਕ ਥੋੜੀ ਤਾਂ ਵਿੱਚ ਗ੍ਰੇ ਸ਼ੇਡ ਵਾਲੀ ਆ।
ਤੇ ਅੱਜ ਫੇਰ ਚੱਕ ਕੇ ਲੈ ਆਇਆ ਪੈਂਟ। ਕਿੰਨੇ ਕੱਪੜੇ ਕਾਕਾ ਕੀ ਤੂੰ ਮੈਨੂੰ ਸਮਝ ਨਹੀਂ ਲੱਗਦੀ ਕਰਨੇ ਕੀ ਆ।
ਯਾਰ ਪਹਿਲਾਂ ਕਾਲੀ ਪੈਂਟ ਹੈ ਹੀ ਖਰਾਬ ਹੋ ਗਈ ਆ।
ਉਧਰ ਦੇਖੋ ਕਿ ਪਾਣੀ ਆ, ਪਾਣੀ ਆ।
ਹੋ ਗਈ ਖਰਾਬ। ਪਾਣੇ ਹੀ ਆ ਕੱਪੜੇ, ਪਾਉਣ ਨੂੰ ਹੀ ਹੁੰਦੇ ਆ, ਉਹ ਤਾਂ ਮੈਨੂੰ ਵੀ ਪਤਾ, ਪਰ ਹੱਦੋਂ ਵੱਧ ਨਾ ਨਾ ਲਓ, ਹਿਸਾਬ ਨਾ ਕਰੋ ਨਾ।
ਹਾਂ, ਤਾਂ ਪਾਪਾ ਸਹੀ ਕਹਿੰਦੇ ਆ, ਦੋ ਥੋੜੀ ਲਈ ਜਾਂਦੇ ਆ।
ਆ ਅਲਾ ਹੜ ਦਿਖਾ ਰਸੋਈ 'ਚ ਕੀ ਕਰਦੇ ਪਏ ਆ ਹੁਣ। ਚਲੋ
ਪਾਪਾ ਤਾਂ ਬਰਸ਼ ਦੇ ਤੋਂ ਤੁਸੀਂ ਲੱਗੇ ਹੋ।
ਹਾਂਜੀ, ਕਰੀਏ ਰੋਟੀ ਦਾ।
ਹੋਰ ਪਾਸਤਾ ਉਧਰ ਰੱਖੋ, ਉਧਰ।
ਆ ਹੁਣ ਮੈਂ ਪਾਸਤੇ ਲਈ ਪਾਸਤੇ ਲਈ ਪਾਣੀ ਰੱਖਿਆ ਹੋਇਆ ਹੈ, ਉਬਾਲ ਕੇ ਰੱਖ ਲਵਾਂ, ਸਵੇਰੇ ਲਾਉਂਗੀ ਇਹਨੂੰ ਤੜਕਾ। ਮੈਂ ਕਿਹਾ ਸਬਜ਼ੀ ਰਿੰਨ ਲਈਏ ਹੈ ਨਾ।
ਪਾਸਤਾ ਉਧਰ ਰੱਖੋ ਚੁੱਕ।
ਉਈ ਸਬਜ਼ੀ ਹੋ ਗਈ ਆ। ਉਈ ਹੋਏ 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 ਹੋਏ।
ਤੇ ਰੋਟੀ ਤਿੰਨ ਫੁਲਕੇ, ਤਿੰਨ ਫੁਲਕੇ।
ਹੈਂ? ਨਹੀਂ ਨਹੀਂ ਨਹੀਂ,
ਵਧੀਆ।
ਤੇਰਾ ਪਾਸਤਾ ਦੇਖਣ ਚੱਲਾਂ ਮੈਂ। ਮੈਂ ਖਾ ਲਈ ਆ ਰੋਟੀ, ਮੈਂ ਰੋਟੀ ਖਾ ਲਈ ਆ, ਇੱਧਰ ਰੋਟੀ ਖਾ ਰਹੇ ਆ।
ਆਹ ਦੇਖੋ ਪਾਸਤਾ ਇਟਾਲੀਅਨ ਉਹਦਾ ਇਟਲੀ ਦਾ ਵਾ।
ਤੇ ਕੱਲ ਜਾਣਾ ਆ, ਪਾਸਤਾ ਲੈ ਕੇ ਇਹਨਾਂ ਨੂੰ ਕੋਈ ਥੀਮ ਮਿਲੀ, ਇਟਾਲੀਅਨ ਥੀਮ। ਉਬਾਲਣਾ ਇਹਨੂੰ ਪਹਿਲਾਂ। ਚਲੋ ਹਾਂਜੀ, ਹਿਲਾਇਆ ਆ ਪਾਸਤਾ ਮੈਂ, ਤੁਸੀਂ ਦੇਖੋ ਜਾ ਕੇ ਹੁਣ। ਹਾਂ ਹੁਣ ਦੱਸ ਕੀ ਕਹਿੰਦੀ ਸੀ? ਇਟਲੀ ਦਾ ਝੰਡਾ।
ਮੈਂ ਕਿਹਾ ਤਾਂ ਹੀ ਤਾਂ ਬਣਾਉਣ ਡਈ ਆ ਇਟਲੀ ਦਾ ਝੰਡਾ।
ਆਹੋ, ਤਾਈਓ ਤਾਂ ਪਾਸਤਾ ਵੀ ਲੈ ਕੇ ਜਾਣਾ ਆ।
ਪਾਸਤਾ ਵੀ ਲੈ ਕੇ ਜਾਣਾ ਆ।
ਆਹ ਚਲੋ ਬਣਾਓ ਬਣਾਓ।
ਸਵੇਰੇ ਬੁੱਕਸ ਵੀ ਲੈ ਕੇ ਜਾਣੀ ਆ।
ਤੇ ਇਹਨੂੰ ਟਾਈਮ ਸਿਰ ਪਹਿਲਾਂ ਬਣਾਉਣਾ ਚਾਹੀਦਾ ਸੀ, ਇਹ ਕੰਮ ਪਹਿਲਾਂ ਕਰਨਾ ਚਾਹੀਦਾ ਸੀ ਤੈਨੂੰ ਕੰਮ ਇਹ।
ਸਵੇਰੇ ਬੁੱਕਸ ਵੀ ਲੈ ਕੇ ਜਾਣੀ ਆ।
ਚਲੋ ਕੋਈ ਨਹੀਂ, ਦੇਖਦੇ ਆ ਕਿੱਦਾਂ ਜਾਣਾ ਸਵੇਰ ਨੂੰ।
ਲੈ ਕੇ ਨਹੀਂ ਜਾਣੀ ਆ।
Okay okay.
ਹੁਣ ਸਾਢੇ ਨੌ ਹੋ ਗਏ ਆ ਤੇ ਹੁਣ ਪਾਪਾ ਹੁਣ ਵੇਖਣ ਲੱਗੇ ਮੂਵੀ, ਲਾਣ ਲੱਗੇ ਟੀਵੀ। ਹਰਮਨ ਕੋਠੇ ਤੇ ਆ।
ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ।
ਸਾਰਾ ਕੰਮ
ਤੇ ਕੱਲ ਅਸੀਂ ਦੇਖਣੀ ਸੀਗੀ ਜੱਟ ਐਂਡ ਜੂਲੀਅਟ, ਸਾਨੂੰ ਪਸੰਦ ਨਹੀਂ ਆਈ, ਸਾਨੂੰ
ਕਿਉਂ?
ਸਾਨੂੰ ਵਧੀਆ ਨਹੀਂ ਲੱਗੀ।
ਸਾਨੂੰ ਵਧੀਆ ਨਹੀਂ ਲੱਗੀ। ਤੇ ਅਸੀਂ ਫਿਰ ਕੱਲ ਦੇਖੀ ਮੂਵੀ,
ਥੋੜੀ ਜਿਹੀ ਦੇਖੀ ਅਸੀਂ,
ਮੈਂ ਫੋਨ ਤੇ ਦੇਖ ਲਈ।
ਅਸੀਂ ਫਿਰ ਕੱਲ ਮੂਵੀ ਦੇਖੀ, ਅਸੀਂ ਦੇਖੀ ਸੰਗਰਾਂਦ, ਪੰਜਾਬੀ ਮੂਵੀ ਦੇਖੀ ਸੰਗਰਾਂਦ, ਬਹੁਤ
ਦੇਖ ਲਈ
ਹੂੰ
ਸੋਹਣੀ ਲੱਗੀ ਆ। ਅੱਧੀ ਗੱਲ ਦੇਖੀ ਸੀ, ਅੱਧੀ ਅੱਧੀ ਹੁਣ ਦੇਖਣ ਲੱਗੇ।
ਅੱਧੀ ਦੇਖੀ ਕਿਉਂਕਿ ਰਾਤੀ ਸੋਣਾ ਸੀ, ਫਿਰ ਸਵੇਰ ਤੋਂ ਸਕੂਲ ਵੀ ਜਾਣਾ। ਅੱਧੀ ਹੁਣ ਦੇਖ ਲੈਣੀ ਆ ਬਸ ਗਿਆਰਾਂ ਵਜੇ।
ਤੇ
ਆਪਾਂ ਆਪਾਂ ਆਪਣੇ ਜੱਟ ਜੁਲੀ ਫੋਨ ਤੇ ਵੇਖ ਲਈ।
ਦੇਖ ਲਈ, ਦੇਖ ਲਈ ਇਹਨੇ।
ਉਹ ਦੇਖ ਲਾ ਫੋਨ ਤੇ, ਸਾਨੂੰ ਪਸੰਦ ਨਹੀਂ ਆਈ। ਕਹਿੰਦੇ ਦੇਖ ਲਈ, ਸਾਨੂੰ ਨਹੀਂ ਪਸੰਦ ਆਈ।
ਸਾਨੂੰ ਨਹੀਂ ਪਸੰਦ ਆਈ, ਤੈਨੂੰ ਪਸੰਦ ਆਈ, ਤੂੰ ਦੇਖ ਲਈ, ਅਸੀਂ ਨਹੀਂ ਦੇਖੀ ਹੈਗੀ।
ਪਤਾ ਕੀ ਗੱਲ, ਇੱਕ ਹੋਰ ਵੀ ਗੱਲ ਸੀ, ਇੱਕ ਉਹਦੀ ਆਵਾਜ਼ ਥੋੜੀ ਜਿਹੀ ਉਹ ਥੀਏਟਰ ਵਾਲੀ ਸੀਗੀ ਤੇ ਉਹਦੇ ਕਰਕੇ ਕੁਝ ਇੰਨੀ ਵਧੀਆ ਵੀ ਨਹੀਂ ਸੀ ਲੱਗਦੀ।
ਹੈੱਡਫੋਨ 'ਚ ਵਧੀਆ ਹੁੰਦੀ ਨਾ ਆਵਾਜ਼।
ਹਾਂ ਚਲੋ ਠੀਕ ਆ, ਕਰਦੇ ਆ ਇੱਥੇ ਬਲੌਗ the and.
ਠੀਕ ਠੀਕ,
ਤੇ
ਨਹੀਂ, ਮੈਂ ਬਾਬਾ ਹਰਮਨ ਕੇ ਹਰਮਨ ਕੋਠੇ ਮੈਂ ਦਿਖਾਣ ਡਈ ਆ ਜਿਹਦੇ ਤੀਜ ਉਹੀ ਤਾਂ।
ਇੱਥੋਂ ਤੈਨੂੰ ਕੋਠੇ ਦਿਸਣਾ ਤੇ ਚਲੋ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ ਵੀ ਸਾਨੂੰ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਨਵੇਂ ਬਲੌਗ ਦੇ ਵਿੱਚ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਬਾਏ।
ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ,
ਤੇ ਕਰਦੇ ਨੇ ਇੱਕ ਕਮੈਂਟ ਹੁਣ।
ਇੱਕ ਕਮੈਂਟ, ਤੇ ਮਿਲਦੇ ਆ ਤੁਹਾਨੂੰ ਕੱਲ ਨੂੰ।
ਬਾਏ।
ਮੈਂ ਪਹਿਲਾਂ ਬਾਹਰ ਕੀਤੀ ਮੈਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.